ਲੈਂਡ ਸੀਲਿੰਗ ਐਕਟ ਇਹ ਕਹਿੰਦਾ ਕਿ ਪੰਜਾਬ ਦੇ ਹਰ ਨਾਗਰਿਕ ਨੂੰ 17.5 ਏਕੜ ਤੋਂ ਵੱਧ ਜ਼ਮੀਨ ਦਾ ਅਧਿਕਾਰ ਨਹੀਂ ਹੈ। ਸੋ ਜੇਕਰ ਇਹ ਲੈਂਡ ਸੀਲਿੰਗ ਐਕਟ ਲਾਗੂ ਹੋ ਜਾਂਦਾ ਹੈ ਤਾਂ ਪੰਜਾਬ ਦੇ ਹਰ ਨਾਗਰਿਕ ਨੂੰ 3.5 ਏਕੜ ਜ਼ਮੀਨ ਮਿਲ ਸਕਦੀ ਹੈ। ਪਿੰਡਾਂ ਦੇ ਵਿੱਚ ਸਾਡੇ ਆਮ ਜਿਹੜੇ ਗਰੀਬ ਘਰ ਹੈ, ਉਹਨਾਂ ਦੀ ਹਾਲਤ ਬਹੁਤ ਪਤਲੀ ਹੈ। ਲੋਕਾਂ ਕੋਲੇ ਰਹਿਣ ਨੂੰ ਥਾਂ ਹੈ ਨਹੀਂ, ਪਸ਼ੂ ਰੱਖਣ ਨੂੰ ਤਾਂ ਦੂਰ ਦੀਆਂ ਗੱਲਾਂ। ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜੋ ਪਹਿਲਾਂ ਨਿਸ਼ਚਿਤ ਸਾਡਾ ਜੋ ਸਾਰੇ ਪੰਜਾਬ ਦੇ ਵਿੱਚ ਡਿਪਟੀ ਕਮਿਸ਼ਨਰਾਂ ਰਾਹੀਂ ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ। ਸੋ ਅੱਜ ਅਸੀਂ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਕਿ ਲੈਂਡ ਸੀਲਿੰਗ ਐਕਟ 1972 ਨੂੰ ਲਾਗੂ ਕਰਨ ਵਾਸਤੇ ਅਸੀਂ ਇੱਕ ਮੰਗ ਰੱਖੀ ਹੈ। ਲੈਂਡ ਸੀਲਿੰਗ ਐਕਟ ਜੋ ਜ਼ਮੀਨ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨਾਗਰਿਕਾਂ ਨੂੰ 17.5 ਏਕੜ ਜ਼ਮੀਨ ਦਾ ਹੱਕਦਾਰ ਬਣਾਉਂਦਾ ਹੈ। ਲੈਂਡ ਸੀਲਿੰਗ ਐਕਟ ਇਹ ਕਹਿੰਦਾ ਕਿ ਪੰਜਾਬ ਦੇ ਹਰ ਨਾਗਰਿਕ ਨੂੰ 17.5 ਏਕੜ ਤੋਂ ਵੱਧ ਜ਼ਮੀਨ ਦਾ ਅਧਿਕਾਰ ਨਹੀਂ ਹੈ। ਸੋ ਅਸੀਂ ਮਾਣਯੋਗ ਡਿਪਟੀ ਕਮਿਸ਼ਨਰਾਂ ਰਾਹੀਂ ਮਾਣਯੋਗ ਮੁੱਖ ਮੰਤਰੀ ਨੂੰ ਇਹ ਜਿਹੜੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੋਂ ਮੰਗ ਪੱਤਰ ਦੇ ਰਹੇ ਹਾਂ, ਉਹਨਾਂ ਦੇ ਵਿੱਚ ਅਸੀਂ ਇਹ ਵਿਸ਼ੇਸ਼ ਮੰਗ ਰੱਖੀ ਹੈ ਕਿ ਇਹ ਐਕਟ 1972 ਦਾ ਬਣਿਆ ਹੋਇਆ ਹੈ ਔਰ ਅੱਜ ਤੱਕ ਇਹ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਬਹੁਤ ਸਾਰੇ ਲੋਕ ਬੇਜ਼ਮੀਨੇ ਕਿਰਤੀ ਲੋਕ ਆ, ਮੈਂ ਇਕੱਲੇ ਸ਼ਡਿਊਲਡ ਕਾਸਟਾਂ ਦੀ ਗੱਲ ਨਹੀਂ ਕਰਦਾ, ਇਹਦੇ ਵਿੱਚ ਸਾਰੀਆਂ ਕੌਮਾਂ, ਭਲਾ ਜੱਟ ਸਿੱਖ ਹੋਣ, ਭਲਾ ਬਾਹਮਣ, ਬਾਣੀਏ, ਸੁਨਿਆਰੇ, ਕੋਈ ਵੀ ਕੌਮ ਹੋਵੇ, ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸਾਰੇ ਲੋਕਾਂ ਦੀ ਲੜਾਈ ਲੜਦੇ ਹਾਂ। ਔਰ ਇਹਦੇ ਵਿੱਚ ਜੇਕਰ ਇਹ ਲੈਂਡ ਸੀਲਿੰਗ ਐਕਟ ਲਾਗੂ ਹੋ ਜਾਂਦਾ ਹੈ ਤਾਂ ਪੰਜਾਬ ਦੇ ਹਰ ਨਾਗਰਿਕ ਨੂੰ 3.5 ਏਕੜ ਜ਼ਮੀਨ ਮਿਲ ਸਕਦੀ ਹੈ। ਔਰ ਇਹ ਵੀ ਦੱਸਣਯੋਗ ਗੱਲ ਹੈ ਕਿ ਪੰਜਾਬ ਦੇ ਵਿੱਚ ਜੋ ਪੰਚਾਇਤੀ ਜ਼ਮੀਨਾਂ, ਉਹਨਾਂ ਦੇ ਵਿੱਚ ਤੀਜਾ ਹਿੱਸਾ ਸ਼ਡਿਊਲਡ ਕਾਸਟ ਲੋਕਾਂ ਨੂੰ ਹਰ ਸਾਲ ਬੋਲੀ ਦੇਣ ਦਾ ਅਧਿਕਾਰ ਹੈ ਔਰ ਉਹ ਵੀ ਬਹੁਤ ਸਾਰੇ ਲੋਕ ਜਿਹੜੇ ਧਾੜਵੀ ਲੋਕ ਨੇ, ਤਕੜੇ ਜ਼ਿਮੀਂਦਾਰ ਹੈ, ਉਹ ਵੀ ਉਹ ਬੋਲੀਆਂ ਜਿਹੜੀਆਂ ਆਪਦੇ ਨਾਵਾਂ ਤੇ ਜਾਂ ਆਪਦੇ ਸੀਰੀ ਸਾਂਝੀਆਂ ਤੇ ਨਾਂ ਤੇ ਬੋਲੀ ਕਰਾ ਕੇ ਤੇ ਉਹ ਆਪ ਹੀ ਵਾਹੁੰਦੇ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਚਾਇਤੀ ਜ਼ਮੀਨਾਂ ਭਾਵੇਂ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਹੋਣ, ਇਹਨਾਂ ਦਾ ਜਦੋਂ ਹਰ ਸਾਲ ਠੇਕਾ ਕੀਤਾ ਜਾਂਦਾ ਹੈ ਤਾਂ ਇਹ ਠੇਕਾ ਉਹਨਾਂ ਲੋਕਾਂ ਦੇ ਨਾਂ ਟੁੱਟੇ, ਜਾਂ ਕਹਿਣ ਤੋਂ ਭਾਵ ਇਹ ਕਿ ਕੇਵਲ ਉਹ ਲੋਕ ਹੀ ਇਸ ਜ਼ਮੀਨਾਂ ਦੇ ਬੋਲੀ ਦੇਣ ਜਿਨ੍ਹਾਂ ਦੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਜਿਨ੍ਹਾਂ ਲੋਕਾਂ ਕੋਲੇ 50-50, 100-100 ਏਕੜ, ਹਜ਼ਾਰ ਹਜ਼ਾਰ ਏਕੜ ਜ਼ਮੀਨ ਹੈ, ਉਹੀ ਲੋਕ ਇਹ ਪੰਚਾਇਤੀ ਜ਼ਮੀਨਾਂ ਤੇ ਵੀ ਹਰ ਸਾਲ ਠੇਕਾ ਲੈ ਕੇ ਜਿਹੜਾ ਸਾਨੂੰ ਆਮ ਲੋਕਾਂ ਨੂੰ ਜਿਹੜੀ ਹੈ ਜ਼ਮੀਨ ਤੋਂ ਸੱਖਣਾ ਕਰ ਰਹੇ ਹੈ। ਔਰ ਦੇਖੋ, ਪਿੰਡਾਂ ਦੇ ਵਿੱਚ ਸਾਡੇ ਆਮ ਜਿਹੜੇ ਗਰੀਬ ਘਰ ਹੈ, ਉਹਨਾਂ ਦੀ ਹਾਲਤ ਬਹੁਤ ਪਤਲੀ ਹੈ। ਲੋਕਾਂ ਕੋਲੇ ਰਹਿਣ ਨੂੰ ਥਾਂ ਹੈ ਨਹੀਂ, ਪਸ਼ੂ ਰੱਖਣ ਨੂੰ ਤਾਂ ਦੂਰ ਦੀਆਂ ਗੱਲਾਂ, ਦੁੱਧ ਦਹੀਂ ਲੱਸੀ ਤਾਂ ਇਹਨਾਂ ਤੋਂ ਕੋਹਾਂ ਦੂਰ ਚਲਾ ਗਿਆ, ਕਿਉਂਕਿ ਮਰਲੇ ਮਰਲਾ, ਡੇਢ ਡੇਢ ਮਰਲੇ ਥਾਂ ਦੇ ਵਿੱਚ ਇਹ ਲੋਕ ਕਈ ਕਈ ਪੀੜ੍ਹੀਆਂ ਜੀਵਨ ਬਸਰ ਕਰ ਰਹੇ ਹੈ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹ ਜਿਹੜੀਆਂ ਸਰਪਲਸ ਜ਼ਮੀਨਾਂ, ਭਾਵੇਂ ਉਹ ਰਾਜਾ ਮਹਾਰਾਜਿਆਂ ਦੀਆਂ ਹੋਣ, ਤਕੜੇ ਜ਼ਿਮੀਂਦਾਰਾਂ ਦੀਆਂ ਹੋਣ, ਇਹ ਲੈਂਡ ਸੀਲਿੰਗ ਐਕਟ ਜੇ ਲਾਗੂ ਹੁੰਦਾ ਤਾਂ 3.5 ਏਕੜ ਜ਼ਮੀਨ ਤੇ ਹਰ ਇੱਕ ਨਾਗਰਿਕ ਦਾ ਪੰਜਾਬ ਦੇ ਦਾ ਹੱਕ ਹੋ ਸਕਦਾ ਹੈ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਵੀ ਜਾਗਰੂਕ ਕਰਦੇ ਹਾਂ ਕਿ ਲੈਂਡ ਸੀਲਿੰਗ ਐਕਟ ਤੁਹਾਡੇ ਹੱਕਾਂ ਦੀ ਰਾਖੀ ਕਰਦਾ। ਤੁਸੀਂ ਆਮ ਲੋਕ ਹੋ, ਤੁਹਾਨੂੰ ਬਿਲਕੁਲ ਨਹੀਂ ਪਤਾ। ਸਾਡੇ ਨਾ ਤਾਂ ਆਲਾ ਅਫਸਰ ਕੋਈ ਇਸ ਬਾਰੇ ਜਾਣਕਾਰੀ ਦੇ ਰਹੇ ਹੈ, ਨਾ ਲੈਂਡ ਸੀਲਿੰਗ ਐਕਟ ਤੇ ਕੋਈ ਸਾਡਾ ਲੀਡਰ ਇਸ ਗੱਲ ਦੀ ਅਗਵਾਈ ਕਰ ਰਿਹਾ ਹੈ, ਕਿਉਂਕਿ ਇਹ ਲੀਡਰ ਹੀ ਆ ਜਿਹੜੇ ਜਿਨ੍ਹਾਂ ਦੇ ਕੋਲੇ ਇਹ ਹਜ਼ਾਰਾਂ ਏਕੜ ਜ਼ਮੀਨ ਆ। ਇਹ ਲੀਡਰ ਬਣਦੇ ਹੀ ਤਾਂ ਕਿ ਇਹ ਆਪਦੀਆਂ ਜ਼ਮੀਨਾਂ ਦੀ, ਆਪਦੀਆਂ ਪ੍ਰਾਪਰਟੀਆਂ ਦੀ ਰਖਵਾਲੀ ਕਰਨ ਵਾਸਤੇ ਐਮਐਲਏ, ਐਮਪੀ ਬਣਦੇ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਣਾ ਕਿ ਅਸੀਂ ਪੰਜਾਬ ਦੇ ਸਾਰੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਇਹ ਮੰਗ ਪੱਤਰ ਦਿਆਂਗੇ।